ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੇ ਜਿਹੜੇ ਸੂਟ ਰਹਿਣਗੇ, ਉਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਅਲੱਗ-ਅਲੱਗ ਡਿਜ਼ਾਈਨਿੰਗ ਦੇ ਸੂਟ ਹੋਣਗੇ। ਤੁਸੀਂ ਇਹਨਾਂ ਨੂੰ ਸਿੰਪਲ ਸਟਿਚ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨਾਂ ਨੂੰ ਵਧੀਆ ਡਿਜ਼ਾਈਨਰ ਜਿਹੜਾ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਵੇਂ ਵੀ ਕਰਵਾ ਸਕਦੇ ਹੋ। ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਆਪਾਂ ਇਹਦੇ ਪ੍ਰਾਈਸ ਵਗੈਰਾ ਜਿਹੜੇ ਸੂਟਾਂ ਦੇ ਉਹ ਤੁਹਾਨੂੰ ਹਨਾ ਵੀਡੀਓ 'ਚ ਨਾਲ ਨਾਲ ਹੀ ਦੱਸ ਦੇਵਾਂਗੇ, ਤਾਂ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ ਤਾਂ ਕਿ ਹਨਾ ਜਿਹੜੀ ਹੈ ਇਨਫੋਰਮੇਸ਼ਨ ਕਿਤੇ ਨਾ ਕਿਤੇ ਸਕਿਪ ਹੋ ਜਾਂਦੀ ਹੈ, ਤੁਹਾਨੂੰ ਅਲੱਗ ਤੋਂ ਜਿਹੜੇ ਮੈਸੇਜ ਕਰਨ ਦੀ ਨੀਡ ਨਹੀਂ ਪੈਣੀ। ਵੀਡੀਓ 'ਚ ਹੀ ਆਪਾਂ ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸ ਦਿੰਨੇ ਆ। ਤੇ ਜੇ ਤੁਸੀਂ ਸਾਡੇ WhatsApp group 'ਚ ਐਡ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ ਸਿੱਧਾ ਸਾਨੂੰ ਉੱਥੇ ਮੈਸੇਜ ਕਰ ਸਕਦੇ ਹੋ, ਹੈਲੋ ਮੈਸੇਜ ਕਰ ਸਕਦੇ ਹੋ, ਜਾਂ ਕੁਝ ਵੀ ਹਨਾ ਆਪਣਾ ਤੁਸੀਂ ਆਰਡਰ ਕਰਨਾ ਉਹਦੇ ਰਿਲੇਟਡ ਤੁਸੀਂ ਮੈਸੇਜ ਕਰ ਸਕਦੇ ਹੋ। ਆਪਾਂ ਤੁਹਾਨੂੰ ਗਰੁੱਪ 'ਚ ਵੀ ਐਡ ਕਰ ਲਾਂਗੇ, ਲਿੰਕ ਸੈਂਡ ਕਰ ਦੇਵਾਂਗੇ, ਉਸ 'ਚ ਤੁਸੀਂ ਐਡ ਹੋ ਸਕਦੇ ਹੋ। ਉੱਥੇ ਆਪਾਂ ਸੋਹਣੇ ਸੋਹਣੇ ਜਿਹੜੇ ਆਪਣੇ ਲੇਟੈਸਟ ਪ੍ਰਿੰਟ ਆਉਂਦੇ ਰਹਿੰਦੇ ਆ, ਸਟੱਫ ਆਉਂਦਾ ਹੁੰਦਾ ਜਿਵੇਂ ਵੀ ਹਨਾ, ਆਪਾਂ ਸਾਰਾ ਜਿਹੜਾ ਗਰੁੱਪ ਦੇ ਵਿੱਚ ਮੈਂਸ਼ਨ ਕਰਦੇ ਰਹਿੰਦੇ ਆ। ਤੇ ਇਸ ਵੀਡੀਓ 'ਚ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਜਿਵੇਂ ਮੇਰੇ ਸੂਟ ਪਹਿਨਿਆ ਹੋਇਆ ਸੀ, ਇਹਦਾ ਵੀ ਦੇਖੋ ਵੈਲਵਟ ਦਾ ਸਟਾਲ ਹੈਗਾ। ਜਿਹੜੀ ਇਹਦੀ ਹੈ ਨਾ ਉਹ ਹੈਗੀ ਚੌੜਾਈ ਆ, ਉਹ ਵੀ ਬਹੁਤ ਜ਼ਿਆਦਾ, ਇਹ ਨਹੀਂ ਹੈਗਾ ਕਿ ਵੀ ਪਤਲਾ ਜਿਹਾ ਸਟਾਲ ਲੱਗਿਆ ਹੋਊਗਾ ਨਾਲ, ਤੇ 2.5 ਮੀਟਰ ਇਹਦੀ ਲੈਂਥ ਰਹੂਗੀ ਸਾਰੀ। ਤੇ ਸਟੱਫ ਵੀ ਇਹਦਾ ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਆ। ਇਹ ਜਿਹੜਾ ਸੂਟ ਆਪਾਂ ਬਣਾਇਆ, ਇਹ ਆਪਾਂ ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਛੋਟੇ ਚਾਕ ਬਣਾਏ ਨੇ, 12 ਇੰਚ ਦੇ ਚਾਕ ਆਪਾਂ ਰੱਖੇ ਨੇ। ਤੇ ਸਟੱਫ ਤੁਹਾਨੂੰ ਅਸੀਂ ਨੇੜੇ ਤੋਂ ਦਿਖਾਉਂਦੇ ਆ ਇਸ ਤਰ੍ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ। ਇਹ ਵੀ ਹਨਾ ਸੂਟ ਸਿੰਪਲ ਸਟਿਚ ਕਰਵਾਇਆ ਸੀ। ਇਸ ਤਰ੍ਹਾਂ ਦੇਖੋ ਤੁਸੀਂ, ਉਲਟੀ ਸਾਈਡ ਇਸ ਦੀ ਇਸ ਤਰ੍ਹਾਂ ਸਿੰਪਲ ਸਟਿਚ ਕਰਾਇਆ ਹੋਇਆ। ਜੇ ਤੁਸੀਂ ਅਚਕਨ ਸਟਾਈਲ ਨਾਲ ਸਟਿਚ ਕਰਾਓਗੇ ਤਾਂ ਵੀ ਬਹੁਤ ਸੋਹਣਾ ਬਣੂਗਾ ਸੂਟ। ਤੇ ਆਪਣਾ ਸਟ੍ਰੇਟ ਸਲਵਾਰ ਨਾਲ ਸਟਿਚ ਹੋਇਆ। ਬਾਟਮ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਬਾਟਮ ਰਹੂਗੀ ਜੀ ਇਹਦੀ, ਸਿੰਪਲ ਸਟਿਚ ਕੀਤੀ ਗਈ ਹੈ। ਤੇ ਵੈਲਵਟ ਦਾ ਜਿਹੜਾ ਸਟਾਲ ਹੈ ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਪ੍ਰਿੰਟ ਤੁਹਾਨੂੰ ਵੈਲਵਟ ਦੇ ਸਟਾਲ 'ਚ ਮਿਲੂਗਾ। ਕਾਫੀ ਹੋਰ ਵੀ ਆਪਣੇ ਕੋਲੇ ਸੂਟ ਨੇ ਜਿਹੜੇ ਪਿੱਛੇ ਆਪਾਂ ਦਿਖਾਏ ਸੀ, ਕਾਫੀ ਹਨਾ ਵਧੀਆ ਡਿਮਾਂਡ 'ਚ ਰਹੇ ਨੇ। ਆਪਣੇ ਕਸਟਮਰ ਨੇ ਵੀ ਕਾਫੀ ਜ਼ਿਆਦਾ ਜਿਹੜਾ ਰਿਸਪੌਂਸ ਵਧੀਆ ਦਿੱਤਾ ਉਹਨਾਂ ਨੂੰ। ਉਹ 'ਚ ਆਪਾਂ ਹੋਰ ਨਵੇਂ ਨਵੇਂ ਕਲਰ ਲੈ ਕੇ ਆਏ ਹਾਂ ਤੇ ਇਸ 'ਚ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਤੁਸੀਂ WhatsApp ਤੇ ਆਪਣਾ ਮੈਸੇਜ ਕਰ ਸਕਦੇ ਹੋ ਸਾਨੂੰ, ਇਸ ਦੇ ਜਿਹੜੇ ਕਲਰ ਵਗੈਰਾ ਨੇ ਤੁਹਾਨੂੰ ਸ਼ੋਅ ਹੋ ਜਾਣਗੇ ਉੱਥੇ। ਤੇ ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੈ ਜੀ, ਸਿਰਫ 1600 'ਚ ਤੁਹਾਨੂੰ ਇਹ ਸੂਟ ਮਿਲੂਗਾ। ਬਹੁਤ ਹੀ ਸ਼ਾਨਦਾਰ ਸੂਟ ਸਿਰਫ 1600 'ਚ ਤੁਹਾਨੂੰ ਮਿਲੂਗਾ ਜੀ, ਵਿਦਆਊਟ ਸਟਿਚਿੰਗ। ਜੇ ਤੁਸੀਂ ਵਿਦ ਸਟਿਚਿੰਗ ਲੈਣਾ ਚਾਹੁੰਦੇ ਹੋ ਤਾਂ 2800 ਤੱਕ ਤੁਹਾਨੂੰ ਮਿਲ ਜੂਗਾ। ਲਾਈਨਿੰਗ ਵਗੈਰਾ ਐਡ ਹੋਊਗੀ। ਸ਼ਰਟ ਤੇ ਲਗਾਉਣੀ ਉਹ ਵੀ ਦੇਖ ਲਿਓ ਤੁਸੀਂ, ਜੇ ਤੁਸੀਂ ਪੂਰੇ ਸੂਟ ਤੇ ਲਗਵਾਉਣੀ ਆ ਉਹ ਵੀ ਦੇਖ ਸਕਦੇ ਹੋ। ਸਿੰਪਲ ਪਸ਼ਮੀਨੇ ਦੀ ਬਾਟਮ ਹੈ, ਵੈਸੇ ਨੀਡ ਵੀ ਨਹੀਂ ਹੈ ਬਾਟਮ ਤੇ।
ਇਹ ਸੂਟ ਆਪਣਾ ਸ਼ਿਮਰ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ ਤੇ ਇਹਦਾ ਜਿਹੜਾ ਪ੍ਰਾਈਸ ਆ ਉਹ ਸਿਰਫ 900 ਰੁਪਏ ਆ। ਤੁਸੀਂ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਜੇ ਸੂਟ ਲਓਗੇ ਤਾਂ ਤੁਹਾਨੂੰ 900 ਦਾ ਮਿਲੂਗਾ। ਜੇ ਤੁਸੀਂ ਵਿਦ ਦੁਪੱਟਾ ਲਓਗੇ, ਜਿਵੇਂ ਹਾਫ ਪਿਓਰ ਦਾ ਦੁਪੱਟਾ ਲਗਾ ਦਈਏ ਆਪਾਂ, ਤਾਂ ਤੁਹਾਨੂੰ ਸਿਰਫ ਜਿਹੜਾ 1150 ਰੁਪਏ ਦਾ ਜਿਹੜਾ ਸੂਟ ਮਿਲੂਗਾ। ਇਸ ਤਰ੍ਹਾਂ ਤੁਸੀਂ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਸਿੰਪਲ ਸੂਟ ਦੀ ਸਟਿਚਿੰਗ ਹੈ ਜੀ ਆਪਣੀ 250 ਤੇ ਲਾਈਨਿੰਗ ਵਾਲੇ ਦੀ ਹੈਗੀ ਹੈ ਜੀ 700, ਤੇ ਡਿਜ਼ਾਈਨਿੰਗ ਦਾ ਅਲੱਗ ਤੋਂ ਹੋਊ, 150 ਰੁਪਏ ਜੋ ਵੀ ਹੋਣਗੇ ਉਹ ਅਲੱਗ ਤੋਂ ਹੋਣਗੇ ਜੀ। ਇੱਕ ਇਹ ਬਹੁਤ ਹੀ ਪਿਆਰਾ ਆਰਟੀਕਲ ਆ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਇਸ 'ਚ ਨਿਊ ਕਲਰ ਆਏ ਨੇ ਆਪਣੇ। ਇਹ ਯੈਲੋ ਕਲਰ ਆ ਗਿਆ ਜੀ ਤੇ ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ। ਬਾਟਮ ਹੈ ਜਿਹੜੀ ਬਿਲਕੁਲ ਪਲੇਨ ਨਹੀਂ ਮਿਲੂਗੀ ਤੁਹਾਨੂੰ, ਇਸ 'ਚ ਵੀ ਤੁਹਾਨੂੰ ਲਾਈਟ 'ਚ ਜਿਹੜਾ ਪ੍ਰਿੰਟ ਮਿਲੂਗਾ। ਬਹੁਤ ਹੀ ਸੋਹਣੇ ਕਲਰ ਨੇ ਜੀ ਇਸ 'ਚ। ਜੇ ਤੁਸੀਂ ਇਹ ਸੂਟ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸੂਟ ਸਿਰਫ 1000 ਰੁਪਏ ਦਾ ਮਿਲੂਗਾ। ਜੇ ਵਿਦ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ 250 ਤੱਕ ਹਨਾ ਦੁਪੱਟਾ ਆਪਾਂ ਅਰੇਂਜ ਕਰ ਦਾਂਗੇ, ਜਿਹੜਾ ਹਾਫ ਪਿਓਰ ਦਾ ਦੁਪੱਟਾ ਲੱਗ ਜੂਗਾ ਇਹਦੇ ਨਾਲ ਤੇ ਵਧੀਆ ਕੁਆਲਿਟੀ ਦਾ ਲਾਵਾਂਗੇ, 250 ਤੱਕ ਉਹ ਅਰੇਂਜ ਹੋ ਜੂਗਾ। ਸਿੰਗਲ ਕਲਰ 'ਚ ਤੁਸੀਂ ਡਾਈ ਕਰਾ ਸਕਦੇ ਹੋ। ਇੱਕ ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਸਕਾਈ ਕਲਰ। ਇਸ 'ਚ ਇਹ ਵਾਲਾ ਆਇਆ ਜੀ ਸਕਾਈ ਕਲਰ, ਬਹੁਤ ਹੀ ਸੋਹਣਾ। ਜੇ ਤੁਸੀਂ ਸਿੰਪਲ ਸਟਿਚ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ, ਜੇ ਤੁਸੀਂ ਡਿਜ਼ਾਈਨਿੰਗ ਕਰਵਾਓਗੇ ਤਾਂ ਉਹ ਵੀ ਬਹੁਤ ਪਿਆਰੀ ਬਣੂਗੀ। ਇਹ ਸੀ ਜੀ ਆਪਣੇ ਆਰੀ ਵਰਕ ਦੇ ਨਵੇਂ ਜਿਹੜੇ ਦੋ ਕਲਰ ਆਏ ਸੀ।
ਇੱਕ ਆਪਣੇ ਕੋਲੇ ਸਿਰਫ 800 ਦੀ ਰੇਂਜ 'ਚ ਇਹ ਸੂਟ ਆ ਜਾਊਗਾ। ਇਹ ਇਹਦੀ ਸ਼ਰਟ ਬਣੀ ਹੋਈ ਹੈ ਤੇ ਪਲੇਨ ਇਹਦੇ ਨਾਲ ਬਾਟਮ ਰਹੂਗੀ ਜੀ, ਤੇ ਇਹਦੇ ਨਾਲ ਆਊਗਾ ਜੀ ਸਟਾਲ। ਤੇ ਸਟਾਲ ਉਵੇਂ ਜਿਵੇਂ ਲੈਂਥ ਤੁਹਾਨੂੰ ਦੱਸਿਆ 2.5 ਮੀਟਰ ਦੀ ਲੈਂਥ ਹੋਊਗੀ, ਚੌੜਾਈ ਵੀ ਨਹੀਂ ਘੱਟ ਹੋਣੀ। ਦੁਪੱਟੇ ਤੋਂ ਸਿਰਫ ਆਪਣਾ 1-2 ਇੰਚ ਦਾ ਹੀ ਫਰਕ ਹੋਊਗਾ, ਜ਼ਿਆਦਾ ਫਰਕ ਨਹੀਂ ਪੈਣਾ। ਇਹ ਵਾਲੀ ਪ੍ਰਿੰਟਿੰਗ ਹੈ ਜਿਹੜੀ ਸਟਾਲ ਦੀ ਆ ਜਾਊਗੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਹਾਂ ਇਹ ਜੀ ਲਾਸਟ ਲਾਸਟ ਪੀਸ ਰਹਿੰਦੇ ਆ ਇਹਨਾਂ ਦੇ, ਤੇ ਆਫਰ ਤੇ ਆਪਾਂ ਤੁਹਾਨੂੰ ਦੇ ਰਹੇ ਹਾਂ ਇਹ ਸੂਟ।
ਇੱਕ ਇਹ ਵਾਲਾ ਸੂਟ ਹੈ ਜੀ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਬਾਹਾਂ ਤੇ ਤੇ ਘੇਰੇ ਤੇ ਬਾਰਡਰ ਆ ਜਾਊਗਾ ਤੇ ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ। ਇਹ ਸਿਰਫ ਹੈਗੇ ਜੀ 750 ਦੀ ਰੇਂਜ 'ਚ ਤੁਹਾਨੂੰ ਸੂਟ ਮਿਲੂਗਾ। ਵਧੀਆ ਬ੍ਰਾਂਡ ਦਾ ਸੂਟ ਹੈ, ਕੁਆਲਿਟੀ ਵੀ ਵਧੀਆ ਜੀ ਇਹਦੀ,
ਬਹੁਤ ਹੀ ਪਿਆਰਾ ਜਿਹਾ ਸਟੱਫ ਆ
ਤੇ ਇਸ ਤਰ੍ਹਾਂ ਬਰੀਕ ਦੇਖਣ ਨੂੰ ਚੈੱਕ ਲੱਗ ਰਿਹਾ, ਬਣਾਵਟ ਇਸ ਤਰ੍ਹਾਂ ਦੀ ਹੈ ਜਿਹੜੀ ਹੈ ਸਟੱਫ ਦੀ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਤੁਹਾਨੂੰ ਇਹ ਵਾਲਾ ਸੂਟ ਵੀ ਮਿਲ ਰਿਹਾ ਜੀ। ਬਾਕੀ ਤੁਸੀਂ ਜਿਹੜੇ ਤੁਹਾਨੂੰ ਫਸਟ ਤੇ ਦਿਖਾਏ ਸੀ ਉਹਨਾਂ 'ਚ ਜੇ ਤੁਸੀਂ ਕਲਰ ਵਗੈਰਾ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ, ਮੈਸੇਜ ਆਪਾਂ ਨੂੰ ਕਰ ਸਕਦੇ ਹੋ ਜੀ।